ਮੇਰਾ ਇੱਦਾਂ ਹੁੰਦਾ ਵੀ ਚਲੋ ਆਪਾਂ ਜੋ ਆਪਣੇ ਪਿੰਡ ਨੂੰ ਦੇ ਰਹੇ ਹਾਂ, ਇੱਕ ਪਿੰਡ ਦਾ ਨਾਂ ਹੁੰਦਾ।
ਹੂੰ ਜੀ।
ਅੱਜ ਲੋਕੀ ਜਦੋਂ ਮੈਂ ਬਾਹਰ ਜਾਂਦਾ ਤਾਂ ਮੈਂ ਪਿੰਡ ਦਾ ਨਾਂ ਦੱਸਦਾ, ਉਹ ਕਹਿੰਦੇ ਅੱਛਾ ਜਿੱਥੇ ਮੇਲਾ ਹੁੰਦਾ। ਮੈਨੂੰ ਦੱਸਣਾ ਪੈਂਦਾ ਵੀ ਮੈਂ ਹੀ ਕਰਾਉਂਦਾ ਜੀ ਉਹ।
ਕਿ ਲੋਕਾਂ ਦੇ ਵਿੱਚ ਬਹੁਤ, ਕਿਉਂਕਿ ਹਜੇ ਵੀ ਸਟੇਜ ਤੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਸੀਗਾ ਔਰ ਤੁਹਾਡੀ ਦੋਸਤੀ ਦੇ ਵੀ ਜਿਹੜੇ ਹੈ ਨਾ ਬਹੁਤ ਚਰਚੇ ਹੈਗੇ ਆ। ਸੋ ਅਜਿਹੇ ਦੋਸਤ ਮਿਲਣਾ ਵੀ ਮੈਨੂੰ ਲੱਗਦਾ ਕਿ ਬਹੁਤ ਘੱਟ ਬੰਦਿਆਂ ਦੀ ਕਿਸਮਤ 'ਚ ਹੁੰਦੇ, ਜਦੋਂ ਵਧੀਆ ਤੁਹਾਨੂੰ ਦੋਸਤ ਮਿਲਦੇ ਆ।
ਉਹਨਾਂ ਨੇ ਮੈਨੂੰ ਗਿਫਟ ਗਾ ਗੱਡੀ ਗਿਫਟ ਕੀਤੀ ਸੀ ਅਤੇ ਮੈਂ ਉੱਤੇ ਇੱਕ ਲਾਈਨ ਲਿਖੀ ਸੀ, ਮੈਂ ਕਿਹਾ ਕੁਛ ਦੋਸਤ ਤੁਹਾਡੇ ਲਈ ਲੋਟਰੀ ਤੋਂ ਵੀ, ਇਹ ਨਹੀਂ ਹੁੰਦਾ ਵੀ ਲੋਟਰੀ ਤੁਹਾਡੇ ਲਈ ਸਭ ਕੁਝ ਜ਼ਰੂਰੀ ਹੈ, ਕੁਛ ਦੋਸਤ ਵੀ ਤੁਹਾਡੇ ਲਈ ਲੋਟਰੀ ਵਾਂਗ ਹੁੰਦੇ ਨੇ।
ਜੀ।
ਅਤੇ ਉਹ ਉਹ ਮੇਰਾ ਭਰਾ ਮੇਰੇ ਲਈ ਇੱਕ ਲੋਟਰੀ ਹੈ ਜੀ।
ਕਿੰਨੇ ਸਾਲ ਹੋ ਗਏ ਤੁਹਾਡੀ ਦੋਸਤੀ?
ਸਰ ਸਤਾਰਾਂ ਸਾਲ ਹੋ ਗਏ ਜੀ।
ਸਤਾਰਾਂ ਸਾਲ ਹੋ ਗਏ। ਸੋ ਇਹ ਇੰਨੀ ਲੰਬੀ ਦੋਸਤੀ ਚਲਾਉਣ ਦਾ ਕੋਈ ਮੰਤਰਾ ਹੁੰਦਾ ਹੈ ਕਿ
ਅੱਖਾਂ ਮੀਟਣੀਆਂ ਪੈਂਦੀਆਂ, ਰਿਲੇਸ਼ਨ ਦੀ ਤਰ੍ਹਾਂ ਹੁੰਦੀਆਂ ਵੀ ਯਾਰ ਉਹ ਕਈ ਮੇਰੀਆਂ ਮਾੜੀਆਂ ਤਾਂ ਉਹ ਅੱਖਾਂ ਮੀਟ ਲੈਂਦਾ, ਕਈ ਉਹਦੀਆਂ ਮਾੜੀਆਂ ਮੈਨੂੰ ਅੱਖਾਂ ਮੀਟਣੀਆਂ ਪੈਂਦੀਆਂ।
ਰਿਲੇਸ਼ਨ ਦੀ ਤਰ੍ਹਾਂ ਹੁੰਦਾ ਹੈ? ਸੋ ਮੇਰੇ ਨਾਲ Bhana LA ਜੀ ਮੌਜੂਦ ਨੇ। ਕਠਾਰ ਦਾ ਮੇਲਾ ਸਤਾਈਵਾਂ ਚੱਲ ਰਿਹਾ ਔਰ ਕੱਲ੍ਹ ਤੋਂ ਸ਼ੁਰੂ ਹੋਇਆ ਸੀ, ਅੱਜ ਦੂਸਰਾ ਦਿਨ ਹੈ ਔਰ ਅੱਜ ਫਾਈਨਲ ਡੇ ਹੈ। ਬਹੁਤ ਚਾਅ ਦੇ ਨਾਲ ਹਰ ਇੱਕ ਇੱਥੇ ਸ਼ਖਸ ਜਿਹੜਾ ਹੈ ਇਸ ਮੇਲੇ ਨੂੰ ਵੇਖਣ ਆਉਂਦਾ ਹੈ, ਬਹੁਤ ਸਾਰੇ ਆਰਟਿਸਟ ਆਉਂਦੇ ਹੈ, ਸਟੇਜ ਸਜਦੀ ਹੈ। ਸੋ ਸੋਨੂੰ Bhana LA ਜੀ ਦਾ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bhan LA. ਜਗਬਾਣੀ ਵਾਲੇ ਦੇਖਦੇ ਨੇ ਦਰਸ਼ਕਾਂ ਨੂੰ, ਜਿੰਨੇ ਦੇਖਦੇ ਨੇ, ਮੇਰੇ ਵੱਲ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਸਤਾਈਵਾਂ ਕਠਾਰ ਦਾ ਮੇਲਾ ਹੈ ਨਾ, ਪਹਿਲੇ ਤੋਂ ਸ਼ੁਰੂਆਤ ਤੁਸੀਂ ਕੀਤੀ ਸੀ ਔਰ ਕਿੰਨੇ ਲੋਕ ਤੁਹਾਡੇ ਨਾਲ ਜੁੜਦੇ ਗਏ ਹੈ ਨਾ, ਔਰ ਤੁਹਾਨੂੰ ਇੱਕ ਹੌਸਲਾ ਜਿਹੜਾ ਹੈ ਮਿਲਦਾ ਗਿਆ। ਕੋਵਿਡ ਹਾਲਾਂਕਿ ਵਿੱਚ ਆਇਆ ਬਟ ਫਿਰ ਵੀ ਤੁਹਾਡਾ ਹੌਸਲਾ ਨਹੀਂ ਟੁੱਟਿਆ। ਦੁਬਾਰਾ ਜਿਹੜਾ ਹੈ ਕਠਾਰ ਦਾ ਮੇਲਾ ਹੈ ਨਾ, ਲੋਕੀ ਵੱਧ ਚੜ੍ਹ ਕੇ ਫਿਰ ਦੁਬਾਰਾ ਇਹਨੂੰ ਵੇਖਣ ਆ ਰਹੇ ਹੈ। ਸੋ ਸਤਾਈਵੀਂ ਕਠਾਰ ਦੇ ਮੇਲੇ ਦੀ ਕੀ ਖਾਸੀਅਤ ਹੈ?
ਸਤਾਈਵੇਂ ਮੇਲੇ ਦੀ ਖਾਸੀਅਤ ਇਹੀ ਹੈ ਕਿ ਜੀ ਹਰੇਕ ਸਾਲ ਇਹ ਮੇਲਾ ਵੱਧਦਾ ਹੀ ਜਾ ਰਿਹਾ ਜੀ, ਅਤੇ ਮੈਨੂੰ ਲੱਗਦਾ ਵੀ ਅਸੀਂ ਬਹੁਤ ਵਧੀਆ ਢੰਗ ਨਾਲ ਕਰਾ ਰਹੇ ਹਾਂ ਅਤੇ ਲੋਕਾਂ ਨੂੰ ਆਪਣੇ ਏਰੀਏ ਦੇ ਨੂੰ ਬੰਦਿਆਂ ਨੂੰ ਪਸੰਦ ਹੁੰਦਾ ਵੀ ਕਿ ਯਾਰ ਇਹ ਮੇਲਾ ਉਡੀਕ ਹੁੰਦੀ ਆ ਵੀ ਇਹ ਮੇਲਾ।
ਬਿਲਕੁਲ ਬਿਲਕੁਲ। ਆ ਉਡੀਕ ਹੁੰਦੀ ਹੈ।
ਮੈਨੂੰ ਇੰਨੇ ਮੈਸੇਜ ਆਉਂਦੇ, ਭਾਜੀ ਤੁਸੀਂ ਇਹ ਮੇਲਾ ਕਦੋਂ ਕਰਾ ਰਹੇ ਹੋ, ਮੇਲਾ ਕਦੋਂ ਕਰਾ ਰਹੇ ਹੋ? ਅਤੇ ਮੈਨੂੰ ਲੱਗਦਾ ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਉਡੀਕ ਆ ਅਤੇ ਮੇਲਾ ਵਧੀਆ ਹੋ ਜਾਂਦਾ ਜੀ।
ਤੇ ਤੁਸੀਂ ਆਪ ਖੇਤ ਵੀ ਜੋਤਦੇ ਹੋ ਹੈ ਨਾ, ਜਦੋਂ ਜਦੋਂ ਇਹ ਸਾਰੀ ਸਫਾਈ ਹੋਣ ਦੀ ਹੁੰਦੀ ਹੈ ਇੱਥੇ?
ਜੀ, ਉਹ ਉਹ ਕਹਿੰਦੇ ਨੇ ਹੁੰਦੇ ਜਦ ਤੱਕ ਤੁਸੀਂ ਆਪ ਨਾ ਹੋ ਲੋਕੀ ਕੰਮ ਨਹੀਂ ਕਰਦੇ, ਅਤੇ ਆਪ ਨਾਲ ਰਲ ਕੇ ਇਹਨਾਂ ਦੇ ਜਿੰਨੇ ਮੇਰੇ ਯਾਰ ਦੋਸਤ ਅਤੇ ਮੈਂ ਹੈਲਪ ਕਰਦੇ ਨੇ, ਉਹਨਾਂ ਦਾ ਸਾਫ਼ ਸਫਾਈ ਦਾ ਕੰਮ ਆਪ ਨਾਲ ਰਲ ਕੇ ਕਰਨਾ ਪੈਂਦਾ।
ਹਾਂਜੀ। ਜੋ ਤੁਸੀਂ ਵੈਸੇ ਤਾਂ ਜਲੰਧਰ ਦੇ ਹੋ ਹੈ ਨਾ, ਤੁਹਾਡਾ ਇਹ ਪਿੰਡ ਹੈ, ਹੈ ਨਾ?
ਮੇਰਾ ਪਿੰਡ ਹੈ ਜੀ।
ਸੋ ਹਰ ਇੱਕ ਜਗ੍ਹਾ ਦੇ ਨਾਲ ਕੋਈ ਸਾਡੀ ਇਹੋ ਜਿਹੀ ਇੱਕ ਯਾਦ ਜੁੜੀ ਹੁੰਦੀ ਜਾਂ ਕਹਿ ਲਈਏ ਕਿ ਸਾਡੀ ਕੋਈ ਮਾਨਤਾ ਇੱਦਾਂ ਦੀ ਜੁੜੀ ਹੁੰਦੀ ਹੈ, ਹੈ ਨਾ, ਕਿ ਅਸੀਂ ਦਿਲੋਂ ਉਹਦੇ ਨਾਲ ਜੁੜ ਕੇ ਅਤੇ ਉਹਦੇ ਲਈ ਬਹੁਤ ਕੁਝ ਕਰਦੇ ਹੁੰਦੇ ਹਾਂ। ਸੋ ਕਠਾਰ ਦੇ ਇਸ ਥਾਂ 'ਤੇ ਜਿੱਥੇ ਪੀਰ ਬਾਬਾ ਜੀ ਦੀ ਜਗ੍ਹਾ ਹੈ, ਹੈ ਨਾ, ਸੋ ਇਹ ਜਗ੍ਹਾ ਤੁਹਾਡੇ ਲਈ ਕੀ ਮਾਨਤਾ ਰੱਖਦੀ ਹੈ?
ਇਹ ਜਗ੍ਹਾ ਸਾਡੇ ਦਾਦੇ ਪੜਦਾਦਿਆਂ ਨੇ ਮੰਨਦੇ ਹੁੰਦੇ ਸੀਗੇ, ਉਹੀ ਘਰ ਦੀ ਚੱਲਦੀ ਰਹੀ ਪੀੜ੍ਹੀ ਦਰ ਪੀੜ੍ਹੀ।
ਅੱਛਾ। ਹੂੰ।
ਅਤੇ ਜਦੋਂ ਮੈਂ ਆਪਣੇ ਹੋਸ਼ ਸੰਭਾਲੀ, ਸਾਡੇ ਦਾਦਾ ਡੈਡੀ ਹੁਣੀ ਇੱਥੇ ਆਉਂਦੇ ਹੁੰਦੇ ਸੀਗੇ ਅਤੇ ਮੈਂ ਵੀ ਇੱਥੇ ਆਉਣ ਲੱਗ ਪਿਆ।
ਜੀ। ਹੂੰ।
ਅਤੇ ਅਮਰੀਕਾ ਜਾ ਕੇ ਪਹਿਲਾਂ ਛੋਟਾ ਜਿਹਾ ਮੇਲਾ ਕਰਾਉਂਦੇ ਹੁੰਦੇ ਸੀ ਪੈਸੇ ਇਕੱਠੇ ਕਰਕੇ, ਉਹਨੂੰ ਜਿਉਂ ਫਿਰ ਇਹ ਕਰਦੇ ਰਹੇ, ਰਵਾਇਤ ਨੂੰ ਅੱਗੇ ਤੋਰਦੇ ਰਹੇ, ਤਾਂ ਹੁਣ ਤਾਂ ਚਲੋ ਬਾਬੇ ਨੇ ਫੁੱਲ ਕਿਰਪਾ ਕੀਤੀ ਹੈ, ਮੇਲਾ ਵੱਡਾ ਲੱਗਦਾ ਜੀ।
ਅੱਛਾ। ਤੁਸੀਂ ਮੰਨਦੇ ਹੋ ਕਿ ਕੁਝ ਥਾਵਾਂ ਤੁਹਾਡੀ ਜ਼ਿੰਦਗੀ 'ਚ ਬਹੁਤ ਬਰਕਤ ਲੈ ਕੇ ਆਉਂਦੀਆਂ?
ਮੈਂ ਹਾਂਜੀ, ਮੈਂ ਇਸ ਗੱਲ ਨਾਲ ਐਗਰੀ ਹਾਂ ਕਿ ਬਹੁਤ ਪੰਜਾਬ 'ਚ ਇੱਦਾਂ ਦੀਆਂ ਜਗ੍ਹਾ ਨੇ ਜਿਹੜੀਆਂ ਤੁਹਾਨੂੰ, ਚਲੋ ਹਰੇਕ ਬੰਦੇ ਦਾ ਆਪਣਾ ਆਪਣਾ ਮੰਨਣਾ ਹੁੰਦਾ, ਪਰ ਜੇ ਤੁਸੀਂ ਸੱਚੇ ਦਿਲੋਂ ਮੰਨਦੇ ਤਾਂ ਪੂਰੀ ਤਾਂ ਜ਼ਰੂਰ ਹੁੰਦੀ ਹੈ ਜੀ।
ਜੀ। ਹਾਂਜੀ। ਹੂੰ, ਬਿਲਕੁਲ। ਸੋ ਵੈਸੇ ਤਾਂ ਤੁਹਾਡੀ ਮੈਨੂੰ ਲੱਗਦਾ ਕਿ ਤੁਸੀਂ ਬਲੈਸਡ ਹੋ, ਹੈ ਨਾ, ਬਾਬਾ ਜੀ ਨੇ ਤੁਹਾਨੂੰ ਸਭ ਕੁਝ ਜਿਹੜਾ ਦਿੱਤਾ ਹੈ, ਪਰ ਫਿਰ ਵੀ ਕੋਈ ਇਦਾਂ ਦੀ ਚੀਜ਼ ਹੈ ਜਿਹੜਾ ਤੁਸੀਂ ਸੋਚਦੇ ਹੋ ਕਿ ਹਾਂ, ਇਹ ਚੀਜ਼ ਜਿਹੜੀ ਹੈ ਇਸ ਸਾਲ ਦੇ ਵਿੱਚ ਜਾਂ ਆਉਣ ਅਗਲੇ ਆਉਣ ਵਾਲੇ ਅਗਲੇ ਸਾਲਾਂ ਦੇ ਵਿੱਚ ਹੋਣੀ ਚਾਹੀਦੀ ਹੈ?
ਨਹੀਂ, ਮੈਂ ਜ਼ਿਆਦਾ ਸੋਚਦਾ ਨਹੀਂ, ਮੈਂ ਮੈਂ ਉਹਨਾਂ ਜੋ ਆਇਆ ਸੋ ਰਾਜੀ। ਹਾਂਜੀ ਹਾਂਜੀ, ਮੈਂ ਉਸ 'ਤੇ ਬਲੀਵ ਕਰਦਾ। ਮੇਰਾ ਇੱਦਾਂ ਹੁੰਦਾ ਵੀ ਚਲੋ ਆਪਾਂ ਜੋ ਆਪਣੇ ਪਿੰਡ ਨੂੰ ਦੇ ਰਹੇ ਹਾਂ, ਇੱਕ ਪਿੰਡ ਦਾ ਨਾਂ ਹੁੰਦਾ।
ਹੂੰ। ਜੀ।
ਅੱਜ ਲੋਕੀ ਜਦੋਂ ਮੈਂ ਬਾਹਰ ਜਾਂਦਾ ਤਾਂ ਮੈਂ ਪਿੰਡ ਦਾ ਨਾਂ ਦੱਸਦਾ, ਉਹ ਕਹਿੰਦੇ ਅੱਛਾ ਜਿੱਥੇ ਮੇਲਾ ਹੁੰਦਾ।
ਮੇਲਾ।
ਮੈਨੂੰ ਦੱਸਣਾ ਪੈਂਦਾ ਵੀ ਮੈਂ ਹੀ ਕਰਾਉਂਦਾ ਜੀ ਉਹ। ਅਤੇ ਮੈਨੂੰ ਉਹ ਉਹ ਮੈਨੂੰ ਉਹ ਚੀਜ਼ ਦਾ ਮਾਣ ਹੈ ਜੀ।
ਇਹ ਬਹੁਤ ਵੱਡੀ ਚੀਜ਼ ਹੈ। ਜੀ। ਭਾਰਤ ਦੇ ਵਿੱਚ ਤੁਹਾਡੀ ਫਿਲਮ ਵੀ ਪ੍ਰੋਡਿਊ ਜਿਹੜੀ ਹੈ ਰਿਲੀਜ਼ ਹੋਈ ਹੈ, ਅਰਦਾਸ ਸਰਬੱਤ ਦੇ ਭਲੇ ਦੀ, ਤੁਸੀਂ ਉਹਦੇ ਵਿੱਚ ਪਾਰਟ ਵੀ ਜਿਹੜਾ ਆਪਣਾ ਪਲੇ ਕੀਤਾ।
ਜੀ, thank you ਜੀ।
ਬਹੁਤ ਸੋਹਣੀ ਫਿਲਮ ਹੈ, ਹੈ ਨਾ? ਸੋ ਲੋਕਾਂ ਦੇ ਮੈਸੇਜ ਆ ਰਹੇ ਹੋ ਫਿਲਮ ਵੇਖ ਕੇ, ਕਿਉਂਕਿ ਅਰਦਾਸ ਦੇ ਨਾਲ ਲੋਕਾਂ ਦੇ ਬਹੁਤ ਇਮੋਸ਼ਨਸ ਜੁੜੇ ਹੋਏ ਹੈ।
ਲੋਕਾਂ ਦੇ ਮੈਸੇਜ ਨਹੀਂ, ਲੋਕਾਂ ਦੀਆਂ ਚਿੱਠੀਆਂ ਆ ਰਹੀਆਂ। ਜਿਵੇਂ ਤੁਹਾਨੂੰ ਇੰਸਟਾਗ੍ਰਾਮ ਪੜ੍ਹ ਕੇ ਦਿਖਾ ਤਾਂ ਐਡੇ ਐਡੇ ਮੈਸੇਜ ਆ ਰਹੇ ਨੇ ਵੀ ਭਾਜੀ ਸਾਨੂੰ ਇੱਦਾਂ ਲੱਗਿਆ ਵੀ ਇਹ ਮੇਰੀ ਫਿਲਮ ਆ, ਸਾਨੂੰ ਜਮਾਂ ਨਹੀਂ ਲੱਗਿਆ ਵੀ ਅਸੀਂ ਫਿਲਮ ਦੇਖ ਰਹੇ ਹਾਂ।
ਅੱਛਾ, ਚਿੱਠੀਆਂ ਆ ਰਹੀਆਂ। ਹੂੰ। ਹਾਂਜੀ।
ਅਤੇ ਮੇਰੇ ਕੋਲ ਇੰਨੇ ਮੈਸੇਜ ਪਏ ਨੇ ਵੀ ਭਾਜੀ ਜਿੱਦਾਂ ਅਸੀਂ ਸਾਈਂ ਬਲੈਸ ਬਲੈਸਿੰਗ ਦੇ ਰਹੇ ਨੇ, ਤਾਂ ਉਹਦੇ ਨਾਲ ਸਾਨੂੰ ਇਹ ਨਹੀਂ ਹੁੰਦਾ ਵੀ ਫਿਲਮ ਕਮਾ ਚੱਲੇ ਕਿੱਦਾਂ ਇੱਦਾਂ, ਸਾਨੂੰ ਹੁੰਦਾ ਕਿ ਚਲੋ ਜੋ ਅਸੀਂ ਬਣਾਇਆ ਸਰੋਤਿਆਂ ਨੂੰ ਪਸੰਦ ਆਇਆ।
ਹੂੰ। ਤੇ ਗਿੱਪੀ ਹੋਣੀ ਮੈਨੂੰ ਲੱਗਦਾ ਦੋ ਸਾਲ ਪਹਿਲਾਂ ਇੱਥੇ ਕਠਾਰ ਦੇ ਮੇਲੇ 'ਚ ਆਏ ਸੀਗੇ ਕਿ ਪਿਛਲੇ ਸਾਲ ਆਏ ਸੀ?
ਪਿਛਲੇ ਸਾਲ ਵੀ ਆਏ ਸੀਗੇ, ਇਸ ਵਾਰ ਉਹ ਫਿਲਮ ਦੀ ਆਪਾਂ ਰੱਖਿਆ ਸੀ ਪ੍ਰੀਮੀਅਰ ਕੈਨੇਡਾ ਵੈਨਕੂਵਰ, ਅਤੇ ਉੱਥੇ ਜਾਣਾ ਪੈਂਦਾ, ਨਹੀਂ ਤਾਂ ਜਦੋਂ ਪੰਜਾਬ ਹੁੰਦੇ ਤਾਂ ਹਰੇਕ ਸਾਲ ਆਉਂਦੇ ਨੇ।
ਪਿਛਲੇ ਸਾਲ ਆਏ ਸੀਗੇ। ਹਾਂਜੀ। ਸੋ ਇਸ ਵਾਰ ਉਹ ਨਹੀਂ ਆ ਪਾਏ, ਬਟ ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਬਹੁਤ, ਕਿਉਂਕਿ ਹਜੇ ਵੀ ਸਟੇਜ ਤੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਸੀਗਾ ਔਰ ਤੁਹਾਡੀ ਦੋਸਤੀ ਦੇ ਵੀ ਜਿਹੜੇ ਹੈ, ਹੈ ਨਾ, ਬਹੁਤ ਚਰਚੇ ਹੈਗੇ ਆ।
ਹਾਂਜੀ ਜੀ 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 ਜੀ
ਸੋ ਅਜਿਹੇ ਦੋਸਤ ਮਿਲਣਾ ਵੀ ਮੈਨੂੰ ਲੱਗਦਾ ਕਿ ਬਹੁਤ ਘੱਟ ਬੰਦਿਆਂ ਦੀ ਕਿਸਮਤ 'ਚ ਹੁੰਦੇ, ਜਦੋਂ ਵਧੀਆ ਤੁਹਾਨੂੰ ਦੋਸਤ ਮਿਲਦੇ ਆ।
ਹਾਂਜੀ। ਮੈਂ ਪਿੱਛੇ ਜਿਹੇ ਮੈਂ ਉਹਨਾਂ ਨੇ ਮੈਨੂੰ ਗਿਫਟ ਗਾ ਗੱਡੀ ਗਿਫਟ ਕੀਤੀ ਸੀ, ਅਤੇ ਮੈਂ ਉੱਤੇ ਇੱਕ ਲਾਈਨ ਲਿਖੀ ਸੀ, ਮੈਂ ਕਿਹਾ ਕੁਛ ਦੋਸਤ ਤੁਹਾਡੇ ਲਈ ਲੋਟਰੀ ਤੋਂ ਵੀ, ਇਹ ਨਹੀਂ ਹੁੰਦਾ ਵੀ ਲੋਟਰੀ ਤੁਹਾਡੇ ਲਈ ਸਭ ਕੁਝ ਜ਼ਰੂਰੀ ਹੈ, ਕੁਛ ਦੋਸਤ ਵੀ ਤੁਹਾਡੇ ਲਈ ਲੋਟਰੀ ਵਾਂਗ ਹੁੰਦੇ ਨੇ।
ਜੀ।
ਅਤੇ ਉਹ ਉਹ ਮੇਰਾ ਭਰਾ ਮੇਰੇ ਲਈ ਇੱਕ ਲੋਟਰੀ ਹੈ ਜੀ।
ਕਿਹੜੀ ਗੱਡੀ ਹੈ, ਮੈਂ ਪੁੱਛ ਸਕਦੀ ਹਾਂ?
ਜਿਹੜੀ ਉਹਨਾਂ ਦੀ B M W C seven series, ਉਹ ਮੈਨੂੰ ਕਹਿੰਦੇ, ਉਹਨਾਂ ਨੇ ਮੈਨੂੰ ਦੇ ਦਿੱਤੀ, ਕਹਿੰਦੇ ਤੂੰ ਆ ਰੱਖ, ਤੇਰੇ ਆਈ ਜੀ।
ਕਿੰਨੇ ਸਾਲ ਹੋ ਗਏ ਤੁਹਾਡੀ ਦੋਸਤੀ ਨੂੰ?
ਸਰ ਸਤਾਰਾਂ ਸਾਲ ਹੋ ਗਏ ਜੀ।
ਸਤਾਰਾਂ ਸਾਲ ਹੋ ਗਏ।
ਹਾਂਜੀ ਹਾਂਜੀ।
ਸੋ ਇਹ ਇੰਨੀ ਲੰਬੀ ਦੋਸਤੀ ਚਲਾਉਣ ਦਾ ਕੋਈ ਮੰਤਰਾ ਹੁੰਦਾ ਹੈ ਕਿ ਇਹ ਇਹ ਇੱਕ ਵਾਈਬ ਹੁੰਦੀ ਹੈ ਜਿਹੜੀ ਮੈਚ ਹੋ ਜਾਵੇ?
ਇਹ ਇੱਕ ਵਾਈਬ ਵੀ ਹੁੰਦੀ ਹੈ, ਇੱਕ ਬਹੁਤ ਚੀਜ਼ਾਂ ਹੁੰਦੀਆਂ ਕਿ ਯਾਰੀ ਦੋਸਤੀ ਦੇ ਵਿੱਚ ਜੋ ਤੁਹਾਨੂੰ ਅੱਖਾਂ ਮੀਟਣੀਆਂ ਪੈਂਦੀਆਂ, ਰਿਲੇਸ਼ਨ ਦੀ ਤਰ੍ਹਾਂ ਹੁੰਦੀਆਂ ਵੀ ਯਾਰ ਉਹ ਕਈ ਮੇਰੀਆਂ ਮਾੜੀਆਂ ਤਾਂ ਉਹ ਅੱਖਾਂ ਮੀਟ ਲੈਂਦਾ, ਕਈ ਉਹਦੀਆਂ ਮਾੜੀਆਂ ਮੈਨੂੰ ਅੱਖਾਂ ਮੀਟਣੀਆਂ ਪੈਂਦੀਆਂ, ਅਤੇ ਜੇ ਤੁਸੀਂ ਨਿਭਾਉਣੀ ਆ ਤਾਂ ਫਿਰ ਇੱਦਾਂ ਹੀ ਚੱਲਦੀ ਹੈ ਜੀ।
ਰਿਲੇਸ਼ਨ ਦੀ ਤਰ੍ਹਾਂ ਹੁੰਦਾ ਹੈ। ਹੂੰ, ਬਿਲਕੁਲ। ਅਸੀਂ ਤਾਂ ਇਹੀ ਕਵਾਂਗੇ ਕਿ ਤੁਹਾਡੀ ਦੋਸਤੀ ਵੀ ਇਦਾਂ ਹੀ ਹਮੇਸ਼ਾ ਬਣੀ ਰਵੇ, ਹੈ ਨਾ, ਔਰ ਤੁਹਾਡਾ ਕਠਾਰ ਦਾ ਮੇਲਾ ਇੰਨਾ ਸੋਹਣਾ ਇੱਥੇ ਲੱਗਦਾ ਹੈ, ਨਾ, ਸਾਨੂੰ ਵੀ ਮੌਕਾ ਮਿਲਦਾ, ਅਸੀਂ ਇੱਥੇ ਆਉਂਦੇ ਹਾਂ, ਬਹੁਤ ਸਾਰੇ ਸਿਤਾਰੇ ਇੱਥੇ ਆਉਂਦੇ ਆ ਔਰ ਬਹੁਤ ਅੱਛੀ ਪਰਫਾਰਮੈਂਸਿਸ ਇੱਥੇ ਹੁੰਦੀਆਂ ਹੈ ਨਾ ਮੇਲੇ ਦੇ ਵਿੱਚ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਬਰਕਤਾਂ ਤੁਹਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਇਸੇ ਤਰ੍ਹਾਂ ਬਣੀਆਂ ਰਹਿਣ ਔਰ ਤੁਸੀਂ ਐਸੇ ਇਸੇ ਤਰੀਕੇ ਨਾਲ ਜਿਹੜੇ ਮੇਲੇ ਆ ਹਰ ਸਾਲ ਕਰਾਉਂਦੇ ਰਹੋ।
Thank you so much ਜੀ।